ਉਹ ਭਰਾਵੋ, ਪੰਜਾਬ ਸਰਕਾਰ ਨੇ ਘਰੇ ਬੰਦ ਕਰਤਾ, ਹੁਣ ਕੱਪੜੇ ਧੋ ਰਹੇ ਆ। ਸਵੇਰੇ ਸਵੇਰੇ ਮੌਸਮ ਆ, ਅੱਜ ਹੈਗੀ ਆ ਉੱਨੀ ਤਰੀਕ ਮੇਰੇ ਖਿਆਲ, ਤੇ ਕੱਪੜੇ ਧੋ ਰਹੇ ਆ। ਮਸ਼ੀਨ 'ਚ ਪਾਏ ਸੀਗੇ, ਹੁਣ ਮਸ਼ੀਨ 'ਚੋਂ ਕੱਢੇ ਆ ਤੇ ਆਹ ਸਾਫ਼ ਕਰ ਲਏ ਆ, ਆਹ ਧੋ ਰਹੇ ਆ ਹੁਣ। ਤੇ ਆ ਆਹ ਹੁਣ ਇਸ ਬਾਅਦ ਫੇਰ ਸਾਫ਼ ਪਾਣੀ ਧੋਵਾਂਗੇ। ਤੇ ਆਹ ਸਾਡਾ ਸਵੈਟਰ ਆ ਭਾਈ, ਤੇ ਕੱਪੜੇ ਧੋ ਰਹੇ ਆ ਭਾਈ। ਆ ਆ ਸਾਡੇ ਕੁੜਤਾ ਵਾ ਭਾਈ, ਧੋ ਰਹੇ ਆ ਹੁਣ ਕੱਪੜੇ ਭਾਈ। ਕੀ ਕਰੀਏ, ਮਜਬੂਰੀ ਆ, ਪੰਜਾਬ ਸਰਕਾਰ ਨੇ ਘਰੇ ਬੰਦ ਕਰਤਾ। ਚਲੋ ਕੋਈ ਗੱਲ ਨਹੀਂ ਭਰਾਵੋ, ਭਗਵਾਨ ਕੋਈ ਗੱਲ ਨਹੀਂ ਭਰਾਵੋ, ਭਗਵਾਨ ਦੀ ਮਰਜ਼ੀ ਆ ਇਹ, ਭੋਲੇਨਾਥ ਜੀ ਦੀ ਮਰਜ਼ੀ ਆ ਇਹ। ਜਿੱਥੇ ਰੱਖੇ ਰਹਿਣਾ ਪਊਗਾ, ਪ੍ਰਮਾਤਮਾ ਤੇਰੀ ਰਜ਼ਾ ਵਿੱਚ ਰਹਿ ਰਜ਼ਾ ਚ ਰਹਿਣਾ ਪਊਗਾ। ਰੁੱਸੇ ਨਾ ਕਲਗੀਆਂ ਵਾਲਾ, ਜੱਗ ਭਾਵੇਂ ਸਭ ਰੁੱਸ ਜਾਏ। ਉਹ ਕਈ ਗੱਲ ਇਹ ਆ, ਅਸੀਂ ਹੈਗੇ ਨਿਮਰਤਾ ਦੇ ਵਿੱਚ ਰਹਿਣ ਵਾਲੇ, ਮਨ ਨੀਵਾਂ ਮੱਤ ਉੱਚੀ ਵਿੱਚ। ਉਹ ਚਾਹੇ ਆਪਾਂ ਘਰ ਦੇ ਕੱਪੜੇ ਧੋਈਏ, ਚਾਹੇ ਆਪਾਂ ਘਰ ਦੇ ਧੋਈਏ ਭਾਂਡੇ, ਆਪਾਂ ਗੁਰੂ ਘਰ ਵੀ ਜਾ ਕੇ ਬਰਤਨ ਸਾਫ਼ ਕਰਦੇ ਹੀ ਆ ਨਾ। ਤੇ ਕਿਉਂਕਿ ਹੁਣ ਪੰਜਾਬ ਸਰਕਾਰ ਨੇ ਬੰਦ ਤਾਂ ਕਰੇ, ਤੇ ਹੁਣ ਕੀ ਕਰੀਏ? ਹੁਣ ਵਿਹਲੇ ਬੈਠੇ ਆ, ਹੁਣ ਇਹਦੇ ਬਾਅਦ ਨਹਾਵਾਂਗੇ, ਪ੍ਰਮਾਤਮਾ ਨਾਮ ਜਪਾਂਗੇ। ਹੁਣ ਪੰਜਾਬ ਸਰਕਾਰ ਨੇ ਬਿਲਕੁਲ ਹੀ ਸਾਨੂੰ ਸੱਤ ਮਹੀਨੇ ਪਹਿਲਾਂ ਬੰਦ ਕਰਤਾ ਸੀ ਘਰੇ, ਤੇ ਅੱਜ ਫੇਰ ਕਰੀਬ ਚਾਰ ਪੰਜ ਦਿਨ ਹੋ ਗਏ, ਛੇ ਦਿਨ ਹੋਣ ਵਾਲੇ ਆ ਬੰਦ ਕੀਤਾ ਹੋਇਆ। ਕੀ ਕਰੀਏ ਦੱਸੋ ਭਾਜੀ, ਹੁਣ ਕੀ ਕਿਹਦੇ ਲੜੀਏ? ਹੁਣ ਆਪਾਂ ਆਪਾਂ ਲੜਨ ਜੋਗੇ ਤਾਂ ਹੈ ਨਹੀਂ ਗੇ, ਕਿਉਂਕਿ ਪੰਜਾਬ ਸਰਕਾਰ ਵੱਡੀ ਆ ਭਾਈ, ਮੁੱਖ ਮੰਤਰੀ ਸਾਹਿਬ ਨੇ, ਆਪਾਂ ਮੁਕਾਬਲਾ ਨਹੀਂ ਕਰ ਸਕਦੇ, ਇੱਕ ਛੋਟੇ ਜਿਹੇ ਬੰਦੇ ਆ। ਚਲੋ ਵਾਹਿਗੁਰੂ ਦਾ ਭਾਣਾ ਮੰਨ ਰਹੇ ਆ, ਉਹਦੀ ਰਜ਼ਾ 'ਚ ਰਹਿ ਰਹੇ ਆ। ਕੋਈ ਗੱਲ ਨਹੀਂ, ਜੋ ਰੱਬ ਕਰਾਊਗਾ ਉਹਦੀ ਮੌਜ ਆ, ਰੱਬ ਦੀ ਰੰਗਾਂ 'ਚ ਰਹਿਣਾ ਅਸੀਂ। ਦੇਖੋ ਰੰਗ ਕਰਤਾਰ ਦੇ। ਕੱਪੜੇ ਧੋ ਰਹੇ ਆ ਭਰਾਵੋ, ਆਹ ਸਾਡੇ ਦੂਜੇ ਕੱਪੜੇ ਸੁੱਕ ਗਏ ਨੇ, ਉਹ ਹੁਣ ਕੱਢੂੰਗਾ ਮੈਂ। ਚਲੋ ਭਰਾਵੋ, ਤੁਸੀਂ ਵੀ ਆਰਾਮ ਕਰੋ, ਤੁਸੀਂ ਹੁਣ ਘਰੇ ਬਹਿ ਕੇ ਕੱਪੜੇ ਧੋਇਆ ਕਰੋ ਭਰਾਵੋ। ਭਰਾਵੋ ਮੈਂ ਤੁਹਾਨੂੰ ਅਪੀਲ ਕਰੂੰਗਾ, ਤੁਸੀਂ ਵੀ ਧੋਇਆ ਹਾਂ ਧੋ ਲਿਆ ਕਰੋ ਭਰਾਵੋ, ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ। ਵਾਹਿਗੁਰੂ ਰਹਿੰਦੇ ਰਹੋ, ਮਨ ਮੋ ਮਨ ਮੌਜੀ ਆਪਣਾ ਭਰਾਵੋ। ਆਹ ਮਸ਼ੀਨ ਭਰਾਵੋ।
Subscribe to One India channel and never miss an update.